S G P C ਦੀ ਅੰਤਰਿੰਗ ਕਮੇਟੀ ਦੀ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ, ਉਸ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ। ਜਿਹੜੀ ਅੱਜ ਦਸ ਤਰੀਕ ਨੂੰ ਹੋਣੀ ਸੀ, ਉਹ ਹੁਣ ਬਾਰਾਂ ਤਰੀਕ ਨੂੰ ਹੋਵੇਗੀ ਔਰ ਉਸ ਦੀ ਥਾਂ ਦੇ ਉੱਤੇ ਹੋਰ ਵੱਡੇ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਆ। ਜ਼ਰੂਰ ਇਹ ਸੰਸੇ ਨੇ, ਜ਼ਰੂਰ ਇਹ ਚਰਚਾਵਾਂ ਨੇ, ਇਹ ਖਦਸ਼ੇ ਨੇ ਕਿ ਆਖਰ ਕਿਉਂ ਇਹ ਮੀਟਿੰਗ ਬੰਦ ਕੀਤੀ ਗਈ ਹੈ ਜਾਂ ਅੱਗੇ ਪਾਈ ਗਈ ਹੈ, ਕੀ ਕਾਰਨ ਹੋ ਸਕਦੇ ਨੇ। ਹਾਲਾਂਕਿ ਕੁਝ ਰੁਝੇਵਿਆਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ, ਤਾਂ ਕੀ ਇਹ ਸਮਝ ਲਈਏ ਕਿ ਐਸ ਜੀ ਪੀ ਸੀ ਦੇ ਕੰਮ ਤੋਂ ਜ਼ਿਆਦਾ ਹੋਰ ਬਾਕੀ ਦੇ ਰੁਝੇਵੇਂ ਜ਼ਰੂਰੀ ਨੇ? ਉਹ ਰੁਝੇਵੇਂ ਕੀ ਨੇ, ਕੀ ਰੁਝੇਵੇਂ ਹੋ ਸਕਦੇ ਨੇ? ਲੰਘੇ ਦਿਨੀ ਹਰਜਿੰਦਰ ਸਿੰਘ ਧਾਮੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ, ਪੂਰਾ ਦਿਨ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ, ਪਰ ਜਦੋਂ ਇਹ ਮੀਟਿੰਗ ਹੋਣੀ ਸੀ ਉਸ ਮੀਟਿੰਗ ਨੂੰ ਫਿਰ ਪੋਸਟਪੋਨ ਕਿਉਂ ਕਰ ਦਿੱਤਾ ਗਿਆ? ਇਹ ਸਵਾਲ ਖੜ੍ਹੇ ਹੋ ਰਹੇ ਹੈ। ਦਰਅਸਲ ਜਿੱਥੇ ਸਵਾਲ ਖੜ੍ਹੇ ਹੋ ਰਹੇ ਆ, ਉੱਥੇ ਹੀ ਬੁੱਧੀਜੀਵੀਆਂ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜਿੱਥੇ ਐਸ ਜੀ ਪੀ ਸੀ ਦੀ ਮੀਟਿੰਗ ਪੋਸਟਪੋਨ ਹੋਈ ਹੈ, ਉੱਥੇ ਦੂਜੇ ਪਾਸੇ ਹਰਨਾਮ ਸਿੰਘ ਖਾਲਸਾ ਦੇ ਡੇਰੇ ਦੇ ਉੱਤੇ ਇੱਕ ਮੀਟਿੰਗ ਹੋ ਸਕਦੀ ਹੈ। ਉੱਥੇ ਜਾ ਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਪਰ ਹਰਨਾਮ ਸਿੰਘ ਖਾਲਸਾ ਕੀ ਰੁੱਸੇ ਹੋਏ ਨੇ? ਤੁਹਾਨੂੰ ਦੱਸ ਦਈਏ ਕਿ ਛੇ ਜੂਨ ਨੂੰ ਜਦੋਂ ਘੱਲੂਘਾਰਾ ਦਿਵਸ ਮਨਾਇਆ ਗਿਆ ਸੀ ਤੇ ਉਸ ਵੇਲੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸੰਦੇਸ਼ ਨਹੀਂ ਦੇਣ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਜ਼ਰੂਰ ਕਹਿ ਦਿੱਤਾ ਸੀਗਾ ਕਿ ਉਹ ਆਪਣੀ ਅਰਦਾਸ ਵਿੱਚ ਹੀ ਸੰਦੇਸ਼ ਦੇ ਚੁੱਕੇ ਨੇ, ਪਰ ਇਸ ਦੇ ਬਾਵਜੂਦ ਇਹ ਜ਼ਰੂਰ ਸਮਝਿਆ ਜਾ ਰਿਹਾ ਸੀ ਕਿ ਉਹ ਸੰਦੇਸ਼ ਤਾਂ ਨਹੀਂ ਦੇਣ ਦਿੱਤਾ ਗਿਆ ਕਿਉਂਕਿ ਹਰਨਾਮ ਸਿੰਘ ਖਾਲਸਾ ਹੁਣਾਂ ਨੇ ਇਸ ਗੱਲ ਦਾ ਪੁਰਜ਼ੋਰ ਵਿਰੋਧ ਕੀਤਾ ਸੀ। ਉਸ ਵੇਲੇ ਇਹ ਵੀ ਚਰਚਾ ਸੀ ਕਿ ਉੱਥੇ ਹਾਲਾਤ ਤਣਾਅਪੂਰਵਕ ਹੋ ਸਕਦੇ ਨੇ, ਕਿਉਂਕਿ ਇੱਕ ਵੱਡਾ ਧੜਾ ਜਿਹੜਾ ਹਰਨਾਮ ਸਿੰਘ ਖਾਲਸਾ ਉਹਨਾਂ ਦੇ ਨਾਲ ਸੀ, ਉਹ ਇਸ ਗੱਲ ਦਾ ਵਿਰੋਧ ਕਰ ਰਿਹਾ ਸੀ ਔਰ ਕਰਦਾ ਆ ਰਿਹਾ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਨਹੀਂ ਹੋਣੇ ਚਾਹੀਦੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਲੋੜ ਬਣ ਗਈ ਹੈ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ ਦੀ, ਤਾਂ ਸ਼ਾਇਦ ਇਹੀ ਕਾਰਨ ਹੋ ਸਕਦਾ ਹੈ ਕਿ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ ਦੀ ਜ਼ਰੂਰਤ ਹੈ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਇਸ ਮੀਟਿੰਗ ਦੇ ਵਿੱਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਸ਼ਾਮਿਲ ਹੋਣਗੇ ਔਰ ਇਹੋ ਜਿਹੀ ਸਥਿਤੀ ਦੇ ਵਿੱਚ ਹਾਲਾਤ ਹੋਰ ਤਣਾਅਪੂਰਵਕ ਹੋ ਸਕਦੇ, ਇਹ ਵੀ ਵਿਚਾਰਿਆ ਜਾ ਰਿਹਾ ਸੀ। ਪਰ ਇਸ ਦੇ ਬਾਵਜੂਦ ਹਰਨਾਮ ਸਿੰਘ ਖਾਲਸਾ ਦੇ ਡੇਰੇ ਤੇ ਸੰਭਾਵੀ ਤੌਰ ਤੇ ਇੱਕ ਮੀਟਿੰਗ ਹੋ ਸਕਦੀ ਹੈ ਔਰ ਇਹੀ ਕਾਰਨ ਸਮਝਿਆ ਜਾ ਰਿਹਾ ਕਿ ਇਹ ਜਿਹੜੀ ਮੀਟਿੰਗ ਹੈ ਉਹ ਪੋਸਟਪੋਨ ਹੋਈ ਹੈ। ਹਾਲਾਂਕਿ ਜ਼ਰੂਰ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਸਥਿਤੀ ਨੂੰ ਲੈ ਕੇ ਦੱਸਦੇ ਰਵਾਂਗੇ। ਕੁਲਦੀਪ ਸਿੰਘ ਗੜਗੱਜ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦਾ ਭਵਿੱਖ ਕੀ ਕਹਿੰਦਾ ਆ? ਹੈਰਾਨੀ ਦੀ ਗੱਲ ਇਹ ਹੈ ਕਿ ਹਰਨਾਮ ਸਿੰਘ ਖਾਲਸਾ ਦੇ ਦਾਰੋਮਦਾਰ ਦੇ ਉੱਤੇ ਸਾਰਾ ਟਿਕਿਆ ਨਜ਼ਰ ਆਉਣ ਲੱਗਿਆ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।